ਅੱਜ ਕੇਂਦਰ ਦੀ ਭਾਜਪਾ ਸਰਕਾਰ ਨੇ ਪੂਰੇ ਪੰਜਾਬ ਵਾਸੀਆਂ ਨਾਲ ਬੜਾ ਹੀ ਜ਼ਿਆਦਾ ਧੱਕਾ ਕੀਤਾ ਹੈ। Punjab ਦੇ ਹਿੱਸੇ ਦਾ 8500 ਕਿਊਸੈਕ ਪਾਣੀ ਹੈ ਜੋ ਕੇਂਦਰ ਸਰਕਾਰ ਵੱਲੋਂ BBMB board ਵੱਲੋਂ ਜੋ ਹਰਿਆਣੇ ਨੂੰ ਦੇ ਦਿੱਤਾ ਗਿਆ। ਹਾਲਾਂਕਿ ਅਗਲੇ ਮਹੀਨੇ ਜੋ ਝੋਨੇ ਦਾ ਸੀਜ਼ਨ ਵੀ ਸ਼ੁਰੂ ਹੋਣ ਜਾ ਰਿਹਾ ਤੇ Punjab ਵਿੱਚ ਪਾਣੀ ਦੀ ਕਿੱਲਤ ਪਹਿਲਾਂ ਹੀ ਬੜੀ ਜ਼ਿਆਦਾ ਹੈ, ਤੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਵੀ Punjab ਦੇ ਪਾਣੀਆਂ ਦੀ ਰਾਖੀ ਕਰਨ ਦੇ ਵਿੱਚ ਅਸਮਰੱਥ ਰਹੀ ਹੈ। ਪਹਿਲਾਂ ਵੀ ਜਦੋਂ BBMB ਦਾ ਜਿਹੜਾ ਸਟਰਕਚਰ ਬਦਲਿਆ ਗਿਆ, ਉਦੋਂ ਵੀ ਇਹ ਕੁਝ ਨਹੀਂ ਬੋਲੇ ਤੇ ਅੱਜ ਵੀ ਇਹ ਰਲ ਮਿਲ ਕੇ ਜੋ ਕੇਂਦਰ ਨਾਲ ਚੱਲ ਰਹੀ ਹੈ। ਤਾਂ ਹੁਣ ਜੇ Punjab ਦੇ ਪਾਣੀਆਂ ਦੀ ਕੋਈ ਰਾਖੀ ਕਰ ਸਕਦਾ ਹੈ, Punjab ਦੇ ਹੱਕਾਂ ਦੀ ਪੈਰਵੀ ਕਰ ਸਕਦਾ ਹੈ, ਤਾਂ ਉਹ ਕੌਮੀ ਤੇ ਸੰਘਰਸ਼ੀ ਯੋਧਿਆਂ MP ਭਾਈ Amritpal ਸਿੰਘ ਤੇ ਉਹਨਾਂ ਦੇ ਸਾਥੀਆਂ ਦੀ ਅਗਵਾਈ ਵਿੱਚ ਚੱਲਣ ਵਾਲੀ ਜਿਹੜੀ ਅਕਾਲੀ ਦਲ ਵਾਰਿਸ Punjab ਦੇ ਪਾਰਟੀ ਹੈ, ਸਹੀ Punjab ਦੇ ਵਾਰਸਾਂ ਦੀ ਪਾਰਟੀ ਹੈ, ਉਹੀ ਯੋਗ ਹੈ। ਹੋਰ ਕਿਸੇ ਪਾਰਟੀ ਦੇ ਵਿੱਚ ਇਹ ਬਲ ਕੋਈ ਦਿਖ ਨਹੀਂ ਰਿਹਾ ਵੀ ਜੋ Punjab ਦੇ ਹੱਕਾਂ ਦੀ ਪੈਰਵੀ ਕਰ ਸਕੇ।